রে রে <coughs> 嗯，为了这个。 ਜੀ ਬਹੁਤ ਹੋ ਗਿਆ ਭਰਾ ਆਪਣੇ ਆਈ ਵਿੱਚ ਹੂੰ ਖੜ ਬਰੇ ਬਰੇ ਤੂੰ ਪਹਿਲੇ ਬੋਦਾ ਕਰ ਲੈ ਇਸੇ ਹੋ ਸੇ ਹਮਾਰੇ ਇਹ ਜੀ ਜੀ ਲੈਣਾ ਵਿੱਚ ਪਾੜ ਦੇ ਪਾੜਦੀ ਹੈ ਇੱਥੇ ਪਾੜ ਗਿਆ ਹਾਂ ਪਾੜਦਾ ਇੱਥਾ ਬੜੀ ਮਾ ਗਾਦੀ ਨਾ ਭੜੀ ਭੜੀ ਆ ਭੜੀ ਆ ਜੀ ਨੰਨਾ ਤੰਗ ਜਾ ਹੈ ਜਾਦੀ ਹੈ ਕਿਹ ਚੇ ਚੇ ਕਹਿੰਦੀ ਜਾਂਦੀ ਹੈ ਉਹ ਖੇਚ ਤੇ ਰੱਖ ਦਿੱਤਾ ਤੇਸ ਕੀ ਮੋਲੇ ਰੋਹ ਤੇ ਵਾਲਾ ਜੋ ਕੋਰਾ ਨਾਲ ਹੈ ਹਲੇ ਉਹ ਆਪਣੇ ਮੈਂ ਆ ਰਹਾ ਆ তাৰ ਫੈਕਟਰ ਦੀਪਕ ਕੁਮਾਰ ਸਰਕਲ ਗੁਰਦਾਸਪੁਰ ਟਿਕਾ ਸਾਡੇ ਅਸਿਸਟੈਂਟ ਕਮਿਸ਼ਨਰ ਐਕਸਾਈਜ਼ ਸ਼੍ਰੀ ਮਹੀਪ ਕੁਟਤਾ ਜੀ ਐਸਐਸਪੀ ਸਾਹਿਬ ਗੁਰਦਾਸਪੁਰ ਦੀ ਨਿਰਦੇਸ਼ ਡੀਐਸਪੀ ਗੁਰਦਾਸਪੁਰ ਕੁਲਵੰਤ ਸਿੰਘ ਮਾਨ ਜੀ ਸਾਡੇ ਐਕਸਾਈਜ਼ ਆਫੀਸਰ ਹਿਮਨ ਸ਼ਰਮਾ ਜੀ ਦੇ ਨਿਰਦੇਸ਼ਾ ਤੇ ਸੁਪਰਵਾਈਜ਼ਨ ਦੇ ਵਿੱਚ ਅਸੀਂ ਬਿਆਦ ਰਿਆ ਤੇ ਮੌਜੂਦ ਪਿੰਡੇ ਉੱਥੇ ਰੀਡ ਕੀਤਾ ਇਦੇ ਵਿੱਚ ਐਸਐਚਯੂ ਪੈਡਮੀਆ ਦਾ ਸਰਦਾਰ ਸਰਬਜੀਤ ਸਿੰਘ ਜੀ ਤੇ ਮੈਟਿਕ ਸਬ ਡਿਵੀਜ਼ਨ ਦੀ ਪੁਲਿਸ ਤੇ ਐਕਸਾਈਜ਼ ਪੁਲਿਸ ਇਹ ਜੁਆਇੰਟ ਮੀਟ ਕੀਤਾ ਗਿਆ ਸੀ ਅਸੀਂ ਦਰਿਆ ਤੇ ਜਾ ਕੇ ਉੱਥੇ ਜ਼ਮੀਨਾਂ ਦੇ ਵਿੱਚ ਤਰਪਾਲਾ ਪਾ ਕੇ ਲਾਹਣ ਦਬ ਦਿੰਦੇ ਆ ਜਿੱਤੋਂ ਬਾਅਦ ਚ ਇਲਿਜੀਟ ਲੀਕਰ ਦੀ ਪ੍ਰੋਡਕਸ਼ਨ ਹੁੰਦੀ ਆ ਉਹ ਆਪਾਂ ਕੋਈ ਤਕਰੀਬਨ 5000 ਕਿਲੋ ਲਾਹਣ ਨਸ਼ਟ ਕੀਤਾ ਤੇ ਇਹਦੇ ਨਾਲ ਹੀ ਉੱਥੇ ਕੈਂਸ ਦੇ ਵਿੱਚ ਜਿਹੜੀ ਇਹਨਾਂ ਨੇ ਪ੍ਰੋਡਿਊਸ ਕੀਤੀ ਹੁੰਦੀ ਆ ਇਲੀਜੀਟਲੀ ਕਰ ਰੋ ਲਗਾਈ ਹੁੰਦੀ ਆ ਉਹ ਰਿਕਵਰਡ ਕੀਤੇ ਤੇ ਉਹ ਤਕਰੀਬਨ ਕੋਈ 120 ਬੋਤਲਾਂ ਸ਼ਰਾਬ ਦੀਆਂ ਡਿਸਟਰੋਇਡ ਕੀਤੀਆਂ ਤੇ ਉਹਦੇ ਅਗੇਂਸਟ ਦੋ ਐਫਆਈਆਰ ਦਰਜ ਕੀਤੇ ਆ ਜੀ ਪੰਜਾਬ ਦੀ 51 ਕੈਣੀਆ ਖਾਸ ਦੇ ਵਿੱਚ ਤੇ ਮੇਰੀ ਆਪਰਾਹੀ ਸਾਰਿਆਂ ਨੂੰ ਅਪੀਲ ਹੈ ਕਿ ਤਾਂ ਤੁਹਾਨੂੰ ਪਤਾ ਹੈ ਅੱਗੇ ਵੀ ਇਹ ਇਹੋ ਕਾਈਂਡ ਦੀ ਜਿਹੜੀ ਡਿਗਰੀਜ਼ ਨਹੀਂ ਆਈ ਸ਼ਰਾਬ ਤੋਂ ਕਾਫੀ ਨੁਕਸਾਨ ਹੁੰਦਾ ਹੈ ਔਰ ਕਾਫੀ ਹਿਊਮਨ ਕੈਜ਼ੂਲਿਟੀਆਂ ਹੋਈਆਂ ਤੇ ਜਿਹਦੇ ਕਰਕੇ ਸਾਡੇ ਪੰਜਾਬ ਸਰਕਾਰ ਨਸ਼ਾ ਗਰੁੱਧ ਜਿਹੜਾ ਅਭਿਆਨ ਹੈ ਇਹ ਕੰਟੀਨਿਊਸਲੀ ਜਾਰੀ ਰਹੇਗਾ ਮੇਰੀ ਆਪਰਾਹਿੰ ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਵੀ ਇਹਨੂੰ ਯੂਜ਼ ਨਾ ਕਰੋ ਇਹ ਬਹੁਤ ਹਾਰਮਫੁਲ ਹੈ ਔਰ ਜੇ ਕੋਈ ਇਹਦਾ ਕਰਦਾ ਹੈ ਤੇ ਸਾਮਨੇ ਸਾਈਟ ਡਿਪਾਰਟਮੈਂਟ ਨੂੰ ਜਾਂ ਜ਼ਿਲ੍ਹਾ ਪੁਲਿਸ ਨੂੰ ਇਹਦੀ ਇਨਫੋਰਮੇਸ਼ਨ ਦਿੱਤੀ ਜਾਏ ਮੇਰੇ ਆਰਮਨਵਾਦਾ ਹੈ ਕਿ ਹਾਈ ਜੀ ਬੋਧਨਾ ਨੁਕਤ ਰੱਖਾਂਗੇ ਤੇ ਇਹਦੇ ਤੇ ਕਾਰਵਾਈ ਕਰਾਂਗੇ ਇਹ ਸਾਰਿਆਂ ਦੇ ਹਿੱਤ ਚ ਆ ਸਰਕਾਰ ਦਾ ਸਾਥ ਦੋ ਤੇ ਮੇਰੀ ਇਹ ਬੇਨਤੀ ਆ ਕਿ ਇਹਨੂੰ ਬਿਲਕੁਲ ਇਹ ਵਰਤੋਂ ਨਾ ਕਰੋ ਐਕਸਾਈਟ ਡਿਪਾਰਟਮੈਂਟ ਤੇ ਪਲੀਨ ਡਿਪਾਰਟਮੈਂਟ ਬਿਲਕੁਲ ਸਰਕਾਰ ਦੇ ਨਿਰਦੇਸ਼ਾਂ ਦੇ ਹੇਠ ਕੰਮ ਕਰ ਰਹੀ ਆ ਔਰ ਅਸੀਂ ਕਿਸੇ ਨੂੰ ਵੀ ਇਹ ਕੰਮ ਕਰਨਾ ਲਾਉਣ ਨਹੀਂ ਕਰਾਂਗੇ ਤੇ ਕਾਈਂਡਲੀ ਇਹ ਮੈਸੇਜ ਸਾਰਿਆਂ ਨੂੰ ਪਹੁੰਚ ਜਾਏ ਤੇ ਮੇਰਾ ਇਹ ਇਹ ਬਿਆਨ ਹਦਾ ਲਗਾਤਾਰ ਚੱਲਦਾ ਰਹੇਗਾ ਕਿਉਂਕਿ ਉਹ ਗੁੱਥੇ ਬਹੁਤ ਜ਼ਿਆਦਾ ਹੁੰਦਾ ਹੈ ਇਹ ਕੰਮ ਤੇ ਸਾਡਾ ਕੰਟੀਨਿਊਸਲੀ ਪੈਣੀ ਮੀਆਂ ਖਾ ਪੁਲਿਸ ਵੀ ਕੰਟੀਨਿਊਸਲੀ ਉੱਥੇ ਰੀਡਸ ਕਰ ਰਹੀ ਹੈ ਚਾਹੇ ਡਿਪਾਰਟਮੈਂਟ ਵੀ ਉੱਥੇ ਰੀਡਸ ਕਰ ਰਹੀ ਆ ਔਰ ਹੈਵੀ ਰਿਕਵਰੀ ਹੁੰਦੀ ਆ ਤੇ ਸਾਡੀ ਕੋਸ਼ਿਸ਼ ਹੈ ਕਿ ਇਹਨੂੰ ਨੱਥ ਪਾਇਆ ਜਾਏ ਧੰਨਵਾਦ ਜੀ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨੈਟਵਰਕ